ਸਾਡੇ ਨਾਲ ਗੱਲ ਲੈ ਆਪਣੇ ਸ਼ਹੀਲ ਨਾਲ ਲਗੀ ਤੇ ਉਹ ਨਾਲ ਗਲਤ ਕੀਤਾ ਸਾਡੇ ਕੋਲੋਂ ਪੈਸੇ ਮੰਗਦਾ ਸੀਗਾ ਪੈਸੇ ਦਿਓ ਸਾਡਾ ਰਾਇ ਨਾਮਾ ਕਰਾਵਾਂ ਉਹ ਸਾਨੂੰ ਗਲਤ ਮਤਲਬ ਸ਼ਹੀਲ ਹਕਿੱਕਤ ਕਰਨ ਲੱਗ ਪਿਆ ਵੀ ਪਤਾ ਨਹੀਂ ਜਿੱਦਾਂ ਨਸ਼ਾ ਖਾਦਾ ਹੋਇਆ ਸੀ ਥਾਣੇਦਾਰ ਨੇ ਉਸ ਨੂੰ ਇਹ ਨਹੀਂ ਪਤਾ ਸੀ ਮੈਂ ਕੀ ਕਰ ਰਿਹਾ ਡਿਊਟੀ ਨੇ ਵਰਦੀ ਪਾਈ ਹੋਈ ਸੀਗੀ ਸਾਡੇ ਨਾਲ ਗਲਤ ਕੰਮ ਕਰਨ ਲੱਗ ਪਿਆ ਸਾਨੂੰ ਕਿਹਦਾ ਕੱਪੜੇ ਲਾਓ ਵੇ ਇਦਾਂ ਕਰੋ ਉਦਾਂ ਕਰੋ ਪਰ ਅਸੀਂ ਉਹਨੂੰ ਕਿਹਾ ਸਾਰਾ ਤੁਸੀਂ ਆਹ ਕਿਹੜਾ ਕੰਮ ਕਰ ਰਹੇ ਹੋ ਉਸ ਤੋਂ ਬਾਅਦ ਨਸ਼ੇ ਦਾ ਇੰਨਾ ਦੇ ਭੂਸਾਰ ਸੀਗਾ ਉਸ ਨੂੰ ਕੋਲ ਆਈ ਉਸ ਤੋਂ ਬਾਅਦ ਬਾਹਰ ਆਇਆ ਸਾਨੂੰ ਲੈ ਕੇ ਕੇਸ ਮੁੰਡਾ ਕ੍ਰਿਸ਼ਨਾ ਕ੍ਰਿਸ਼ਨਾ ਸਰਕਾਰੀ ਲਗਾ ਵਲਾਜਾ ਉਹ ਲੋਕੋ ਨੇ ਪੈਸੇ ਸਾਡੇ ਕੋਲ ਦਿੱਤੇ ਪਈਏ ਹੌਲੀ ਹੌਲੀ ਕਰਕੇ ਕਿੰਨੇ ਪੈਸੇ ਰਹਿ ਚੁੱਕਾ ਸਾਡੇ ਕੋਲ 2-2 ਲੱਖ ਰੁਪਇਆ ਸਾਡੇ ਕੋਲ ਦਿੱਤਾ ਹੈ 4 ਲੱਖ ਰੁਪਇਆ ਦਾ ਸਾਈ ਲੈਣਾ ਉਹ ਕੋ ਉਹ ਹੁਣ ਪੈਸੇ ਦੇਣ ਦੇ ਬਾਰੇ ਉਹ ਪੁਲਿਸ ਥਾਣੇਦਾਰ ਨੂੰ ਪੈਸੇ ਦੇ ਕੇ ਸਾਨੂੰ ਪਟਵਾਇਆ ਪਰ ਆਇਆ ਸਾਨੂੰ ਕੱਲ ਸਾਰਾ ਦਿਨ ਅੰਦਰ ਰੱਖਿਆ 11-12 ਅੰਦਰ ਰਹੀ ਗਏ ਉਹ ਕੋ ਸਾਨੂੰ ਹਰ ਵਾਰ ਧੱਕੇ ਮਾਰ ਕੇ ਡੰਡੇ ਮਾਰ ਕੇ ਦਰਵਾੜਿਆ ਕੋਈ ਨਹੀਂ ਜੀ ਕੋਈ ਗੱਲ ਨਹੀਂ ਹੋਈ ਨਾ ਕੋਈ ਗੱਲ ਹੋਈ ਇਹਨਾਂ ਦੇ ਇਹਨਾਂ ਨੇ ਕੋਈ ਸਰਕਾਰੀ ਮੁਲਾਜ਼ਮ ਨੂੰ ਆਨ ਡਿਊਟੀ ਕੁੱਟਿਆ ਉਹਦੇ ਵਿੱਚ ਰਾਜੀ ਨਾਮ ਦਾ ਟਾਈਮ ਲੱਗ ਗਿਆ ਨਾ ਮੇਰੇ ਕੋਲ ਵੀ ਕੱਲ ਕੱਲ ਤੱਕ ਰਾਜੀ ਨਾਮਾ ਕਰਕੇ ਤੁਹਾਨੂੰ ਰਾਜੀ ਨਾਮਾ ਦੇਵਾਂਗੇ ਨਾ ਦਾ ਮੁੜ ਕੇ ਰਾਜੀ ਨਾਮਾ ਲੱਗ ਗਏ ਨੇ ਕੋਈ ਗੱਲ ਨਹੀਂ ਵੇ ਜੀ ਪੰਜਾਬ ਪੁਲਿਸ ਅਕਸਰ ਹੀ ਵਿਵਾਦਾਂ ਦੇ ਵਿੱਚ ਘिरी ਰਹਿੰਦੀ ਹੈ ਆਏ ਦਿਨ ਕੋਈ ਨਾ ਕੋਈ ਮਾਮਲਾ ਸਾਹਮਣੇ ਆਉਂਦਾ ਰਹਿੰਦਾ ਜਿਸ ਦੇ ਨਾਲ ਖਾਕੀ ਉੱਤੇ ਸਵਾਲ ਖੜੇ ਹੋਣੇ ਸ਼ੁਰੂ ਹੋ ਜਾਂਦੇ ਨੇ ਅੱਜਾ ਹੀ ਇੱਕ ਮਾਮਲਾ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆਇਆ ਜਿੱਥੇ ਸ਼ਿਕਾਇਤ ਦਰਜ ਕਰਵੋਣ ਥਾਣੇ ਪਹੁੰਚੇ ਨੌਜਵਾਨਾਂ ਨੇ ਸੁਲਤਾਨਪੁਰ ਲੋਧੀ ਪੁਲਿਸ ਸਟੇਸ਼ਨ ਵਿਖੇ ਤਾਇਨਾਤ ਇੱਕ ਐਸਆਈ ਤੇ ਗੰਭੀਰ ਆਰੋਪ ਲਗਾਏ ਨੇ ਨੌਜਵਾਨ ਨੇ ਆਰੋਪ ਲਗਾਇਆ ਕਿ ਥਾਣੇਦਾਰ ਨੇ ਸਾਡੇ ਨਾਲ ਕੁੱਟਮਾਰ ਕੀਤੀ ਹੈ ਤੇ ਗਾਲੀ ਗਲੋਚ ਕੀਤਾ ਇੰਨਾ ਹੀ ਨਹੀਂ ਨੌਜਵਾਨ ਨੇ ਥਾਣੇਦਾਰ ਦੇ ਵੱਧ ਫੈਲੀ ਦੇ ਆਰੋਪ ਵੀ ਲਗਾਏ ਨੇ ਨੌਜਵਾਨ ਵੱਲੋਂ ਡੀਜੀਪੀ ਪੰਜਾਬ ਅਤੇ ਐਸਐਸਪੀ ਕਪੂਰਥਲਾ ਨੂੰ ਸ਼ਿਕਾਇਤ ਭੇਜ ਦਿੱਤੀ ਗਈ ਹੈ ਪਰ ਦੂਜੇ ਪਾਸੇ ਥਾਣੇਦਾਰ ਵੱਲੋਂ ਇੰਨਾ ਸਾਰੇ ਆਰੋਪਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਆਰੋਪ ਝੂਠੇ ਤੇ ਬੇਬੁਨਿਆਦ ਕਰਾ ਦਿੱਤੇ ਜਾ ਰਹੇ ਨੇ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿਖੇ ਆਸ਼ੂ ਚੱਡਾ ਅਤੇ ਚੇਤਨ ਸ਼ਰਮਾ ਨੇ ਪੱਤਰਕਾਰਾਂ ਗਲਬਤ ਕਰਦਿਆਂ ਦੱਸਦੇ ਕਿ ਆਸ਼ੂ ਕੁਮਾਰ ਚੱਡਾ ਨੇ ਕਿਸੇ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਉਣੀ ਸੀ ਜਦੋਂ ਉਹ ਥਾਣੇ ਪਹੁੰਚੇ ਉੱਥੇ ਮੌਕੇ ਤੇ ਬਲਦੇਵ ਸਿੰਘ ਨਾਮਕ ਏਐਸਆਈ ਮਿਲਿਆ ਜੋ ਕਿ ਸਾਨੂੰ ਕਮਰੇ ਵਿੱਚ ਲੈ ਗਿਆ ਕਮਰੇ ਵਿੱਚ ਪਹੁੰਚ ਕੇ ਉਸਨੇ ਸਾਨੂੰ ਕਿਹਾ ਤੁਸੀਂ 1 ਲੱਖ ਰੁਪਏ ਦੋ ਤੇ ਤੋਖੜਾ ਮੈਂ ਐਨੇ ਨਾਲ ਰਾਜੀਨਾਮਾ ਕਰਵਾ ਦਿੰਦਾ ਹਾਂ ਪਰ ਉਸ ਤੋਂ ਬਾਅਦ ਅਸੀਂ ਉਸ ਨੂੰ ਇਹ ਗੱਲ ਕਹੀ ਕਿ ਸਰ ਅਸੀਂ ਤਾਂ ਉਹਦੇ ਕੋਲੋਂ 4 ਲੱਖ ਦੇ ਕਰੀਬ ਪੈਸੇ ਲੈਣੇ ਨੇ ਇਸ ਦੌਰਾਨ ਐਸਆਈ ਬਲਦੇਵ ਸਿੰਘ ਸਾਡੇ ਨਾਲ ਗਲਤ ਹਰਕਤਾਂ ਕਰਨ ਲੱਗ ਪਿਆ ਸਾਨੂੰ ਇੰਜ ਲੱਗਦਾ ਸੀ ਕਿ ਜਿਵੇਂ ਉਸਨੇ ਕੋਈ ਨਸ਼ਾ ਕੀਤਾ ਹੋਵੇ ਉਹ ਸਾਡੇ ਨਾਲ ਗਲਤ ਕੰਮ ਕਰਨ ਲੱਗ ਪਿਆ ਸਾਨੂੰ ਕਹਿੰਦਾ ਕੱਪੜੇ ਉਤਾਰ ਦਿਓ ਜਿਸ ਦਾ ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਉਸ ਮਗਰੋਂ ਥਾਣੇਦਾਰ ਬਾਹਰ ਆਇਆ ਅਤੇ ਸਾਨੂੰ ਥਾਣਾ ਮੁਖੀ ਦੇ ਦਫ਼ਤਰ ਨੇੜੇ ਲੈ ਗਿਆ ਕਹਿੰਦਾ ਤੁਸੀਂ ਤੇ ਧੱਕੇ ਮਾਰ ਕੇ ਸਾਨੂੰ ਹਵਾਲਤ ਅੰਦਰ ਕਰ ਦਿੱਤਾ ਜਿੱਥੇ ਉਸਨੇ ਸਾਡੇ ਨਾਲ ਕੁੱਟਮਾਰ ਕੀਤੀ ਅਤੇ ਗਾਲੀ ਗਲੋਚ ਕੀਤਾ ਤੇਰ ਸ਼ਾਮ ਤੋਂ ਉਸਨੇ ਸਾਨੂੰ ਛੱਡ ਦਿੱਤਾ ਨੌਜਵਾਨਾਂ ਨੇ ਦੱਸਿਆ ਕਿ ਸਾਡਾ ਘਰ ਜਾਨ ਨੂੰ ਜੀ ਨਹੀਂ ਕਰ ਰਿਹਾ ਸੀ ਅਸੀਂ ਫਿਰ ਵੇਈ ਨਦੀ 'ਚ ਛਾਲ ਮਾਰਨ ਬਾਰੇ ਸੋਚਣ ਲੱਗ ਪਏ ਫਿਰ ਅਸੀਂ ਆਪਣੇ ਘਰਦਿਆਂ ਬਾਰੇ ਸੋਚਿਆ ਕਿ ਸਾਡੇ ਪਰਿਵਾਰ ਵਾਲਿਆਂ ਦਾ ਕੀ ਬਣੂਗਾ ਸਾਰੀ ਘਟਨਾ ਸੀ ਪਰਿਵਾਰ ਨੂੰ ਦੱਸੀ ਹੁਣ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰ ਰਹੇ ਹਾਂ ਕਿ ਸਾਨੂੰ ਇਨਸਾਫ਼ ਦਿਵਾਇਆ ਜਾਵੇ ਇਸ ਥਾਣੇਦਾਰ ਦੇ ਖਿਲਾਫ ਬਣਦੀ ਕਾਰਵਾਈ ਹੋਵੇ ਇਸ ਸਬੰਧੀ ਅਸੀਂ ਐਸਐਸਪੀ ਅਤੇ ਡੀਜੀਪੀ ਨੂੰ ਲਿਖਤ ਸ਼ਿਕਾਇਤ ਭੇਜ ਚੁੱਕੇ ਹਾਂ ਇਸ ਮੌਕੇ ਜਦੋਂ ਪੱਤਰਕਾਰਾਂ ਵੱਲੋਂ ਥਾਣੇਦਾਰ ਬਲਦੇਵ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦੇ ਉਹਨਾਂ ਨੇ ਕਿਹਾ ਕਿ ਬਿਲਕੁਲ ਝੂਠੀਆਂ ਗੱਲਾਂ ਨੇ ਮੈਂ ਹਰ ਤਰ੍ਹਾਂ ਦੀ ਜਾਂਚ ਲਈ ਤਿਆਰ ਹਾਂ ਇਸ ਤਰ੍ਹਾਂ ਦਾ ਕੋਈ ਵੀ ਹਰਕਤ ਮੈਂ ਨਹੀਂ ਕੀਤੀ ਉਹ ਮੇਰੇ ਕੋਲ ਸਿਰਫ ਸ਼ਿਕਾਇਤ ਦਰਜ ਕਰਵਾਉਣ ਆਏ ਸਨ ਕਿਹਦਾ ਰੈਨਾਮਾ ਸ਼ਿਕਾਇਤ ਆ ਰਹੀ ਹੈ ਮੇਰਾ ਨਾਮ ਅਸ਼ਵਜਾ ਜੀ ਤੇ ਏਐਸਸੀ ਬਲਦੇਵ ਸਿੰਘ ਜਿਹੜਾ ਸਿਟੀ ਯੂਨੀਵਰਸਿਟੀ ਜਾਂ ਚ ਲੱਗਾ ਹੋਇਆ ਸਾਡੇ ਨਾਲ ਗੱਲ ਲੈ ਆਪਣੇ ਸ਼ਰੀਰ ਨਾਲ ਨਾ ਕੀਤਾ ਗਲਤ ਕੀਤਾ ਸਾਡੇ ਕੋਲੋਂ ਪੈਸੇ ਮੰਗਦਾ ਸੀਗਾ ਪੈਸੇ ਦਿਓ ਤੁਹਾਡਾ ਰੈਨਾਮਾ ਕਰਾਵਾਂ ਸਾਡੇ ਕੋਲ ਲੱਖ ਰੁਪਏ ਦੇ ਮੰਗ ਕੀਤੀ ਮੁਰਗੇ ਸਾਨੂੰ ਕੁੱਟ ਮਾਰ ਵੀ ਬੜੀ ਕੀਤੀ ਸਾਡੇ ਲਾਸ਼ਾਂ ਪਈਆਂ ਗਈਆਂ ਤੇ ਹੁਣ ਸਾਨੂੰ ਇਨਸਾਫ ਚਾਹੀਦਾ ਕਿਸ ਕੇੜਾ ਹੈ ਤੁਹਾਡਾ ਕੀ ਕੇਸ ਮੁੰਡਾ ਕ੍ਰਿਸ਼ਨਾ ਕ੍ਰਿਸ਼ਨਾ ਸਰਕਾਰੀ ਲਗਾ ਵਲਾਜਾ ਉਹ ਲੋਨ ਪੈਸੇ ਸਾਡੇ ਕੋਲ ਦਿੱਤੇ ਪਈਏ ਹੌਲੀ ਹੌਲੀ ਕਰਕੇ ਕਿੰਨੇ ਪੈਸੇ ਰਚੂਗਾ ਸਾਡੇ ਕੋਲ 2-2 ਲੱਖ ਰੁਪਏ ਸਾਡੇ ਕੋਲ ਦਿੱਤਾ ਹੈ 4 ਲੱਖ ਰੁਪਏ ਉਹ ਸਾਈ ਲੈਣਾ ਕੋ ਉਹ ਹੁਣ ਪੈਸੇ ਦੇ ਬਾਰੇ ਉਹ ਥਾਣੇਦਾਰ ਨੂੰ ਪੈਸੇ ਦੇ ਕੇ ਸਾਨੂੰ ਕਟਵਾਇਆ ਪਰ ਆਇਆ ਸਾਨੂੰ ਕੱਲ ਸਾਰਾ ਦਿਨ ਅੰਦਰ ਰੱਖਿਆ 11-12 ਅੰਦਰ ਰਹੀ ਗਏ ਉਹ ਕੋ ਸਾਨੂੰ ਉਹਨਾਂ ਧੱਕੇ ਮਾਰ ਕੇ ਡੰਡੇ ਮਾਰ ਕੇ ਦਰਵਾੜਿਆ ਅੰਦਰ ਕੁੱਟੇ ਮਾਰ ਉਹ ਕੀਤੀ ਸਾਡੇ ਨਾਲ ਉਹਨੇ ਤੇ ਚੈੱਕ ਵੀ ਸਾਡੇ ਖੋਲੇ ਉਹਨੇ ਇਹਨੇ ਉਹਨੇ ਚੈੱਕ ਦਿੱਤੇ ਚੈੱਕ ਚੈਨੀ ਸੀਗੀ ਚੈਨੀ ਲਾਲੀ ਮੇਰੀ 2-2 ਲੈ ਜਾਣੀ ਸੀ ਉਹ ਵੀ ਖਿੱਚ ਕੇ ਲਾ ਲਈ पैसे ले ते फोन भी जेब चो कौ छे बजे तक रख साढ़े ग्यारह तो लैके छे बजे तक सू अ रखे उन्हें कुटवार बोहो की मूह च पाकर दूसरा गलत कम कराया उन्हें यह है कि कदा करो बढ़ के संग की, की लख रुपया दौरा राजीनामा करा दिना तो अह लख रुपया कितों देखो को ले लिया कोई भी हजार के लिए कृष्णा कृष्णा क्या सकारी हस्पित बनाया जाए वो आदि नशे नुशे पत्ते इस करके पैसे मेरे को लेता रहा ਕਦੇ 10000 ਦੇ ਕੇ ਦੀ 20000 ਦੇ ਔਰ ਜਦੋਂ ਲੋਹੜੀ ਸੀਗੀ ਉਦੋਂ ਨੇ 20000 ਰੁਪਏ ਮੰਗਦਾ ਵੇਇਆ ਸੀਗਾ ਫੇ ਸਾਡੀ ਲੜਾਈ ਹੋ ਜਿੱਥੋਂ ਪਈ ਹੋਈ ਤੇ ਅਸੀਂ ਮੁੜ ਕੇ ਥਾਣੇ ਦਰਖਾਸਤ ਦਿੱਤੀ ਔਰ ਐਵਲਰ ਘਟਾਈ ਉਹਨੇ ਵੀ ਘਟਾਈ ਸਾਡੀ ਨਹੀਂ ਗਈ ਉਹਦੀ ਚੱਲ ਗਈ ਸਾਡੇ ਕਿਉਂ ਮਲਾਜਮ ਸੀਗਾ ਸਾਡੀ ਨਹੀਂ ਗਈ ਮੁੜ ਕੇ ਥਾਣੇ ਅਸੀਂ ਫੈਸਲਾ ਜਿੱਤਾਇਆ ਸਾਨੂੰ ਕਿਹਾ ਬਲਦੇਵ ਸਿੰਘ ਨੇ ਕਿ ਰਾਜਨਾਮਾ ਤੁਹਾਡਾ ਕਰ ਦਿੰਨੇ ਆ ਆ ਜਾਓ ਤੇ ਅਸੀਂ ਰਾਜਨਾਮਾ ਲੈ ਕੇ ਗਏ ਆ ਅੰਦਰ ਜਾ ਕੇ ਸਾਨੂੰ ਧੱਕੇ ਧੁੱਕੇ ਮਾਰੇ ਡੰਡੇ ਮਾਰ ਕੇ ਨਾਲ ਹੀ ਸਾਨੂੰ ਅੰਦਰ ਹਾਲਤ ਬਹੁਤ ਕੰਬਲ ਕਰਦਾ ਗਿਆ 11:00 11:30 ਵਜੇ ਸ਼ਾਮੀ 6:00 ਵੇ इदा करो जो इदा करो पैसा लिया लख रुपया तो नमक करा देना मेरी चैन फोन पैसे खोले तो मैंने यहां अंसाफ चाहिए सुसाइड कर लगे बईंते बैठे दो रात अं घ नहीं बड़े सारा दिन अं बहर रहे, रहे रात कल घर से साढ़े लभद रे चाचा ही से गए उन्होंने देखा बैठे बहीनते अतो सू ले आए अभी पहले सोचे बई छाल मारीे फिर सोचा कि माँ प्य मगर वो कौन देखूगा इस करके मैं क्या नमाज माँ प्य भी देखने हैं ਮੁਲਾਇਮ ਜਿਹੜਾ ਲੱਗਾ ਬਲਦੇਵ ਸਿੰਘ ਇਹਦੇ ਕਾਰਵਾਈ ਵੀ ਕਰਾਣੀ ਹੈ। ਗਿਆੜੀ ਵਿੱਚ ਠੀਕ ਨਹੀਂ ਗੇ ਤੇ ਉਹਨਾਂ ਦੀ ਸਿਹਤ ਦਵਾਈ ਵੀ ਦੇਣੀ ਸੀਗੀ ਉਹ ਦਿੱਤੀ ਨਹੀਂ ਜਾਂਦੀ ਵੀ ਮੇਕੋ ਤੇ ਮੈਂ ਅਸੇ ਦਵਾਈ ਮੈਂ ਕਾ ਚਲਾ ਕੇ ਦਿਨਵਾ ਮੈਨੂੰ ਕੀ ਪਤਾ ਸੀ ਇਹਨੇ ਚੱਕ ਕੇ ਅੰਦਰ ਮਾਰ ਲਾ ਸਾਨੂੰ। ਸਾਮਣੇ ਕੇ ਸਾਨੂੰ ਛੱਡਿਆ ਰਾਤੀ ਦਾ ਹੀ ਰਾਤੀ ਮਾਰ ਕੇ ਉੱਥੇ ਬੈਠੇ ਰਹੇ ਸਾਰਾ ਸਾਨੂੰ ਬੈਂਤੇ ਬੈਂਜੀ ਸ਼ਾਲ ਮਾਰਾ ਲੱਗੇ ਸੀ। ਬਸ ਇਹ ਆ ਗਈ ਚਾਚਾ ਇਸੇ ਰੇ ਅੱਲਾ ਰਾਤ ਲੱਭਦੇ ਰਹੇ ਨਹੀਂ ਲੱਭੇ ਇਸੇ ਰੇ ਸਾਨੂੰ ਬੈਂਦੀ ਦੇਖਿਆ ਦੋਨਾਂ ਨੂੰ ਬੈਠੇ ਹੋਏ। ਉਹ ਕਹਿੰਦੇ ਚਲੋ ਘਰ ਨਹੀਂ ਆ ਗਏ। ਮੈਂ ਸੋਚਿਆ ਸੀਗਾ ਕਿ ਬੈਂਜੀ ਸ਼ਾਲਵਾਰੀ ਆਪਣੀ ਜਾਨ ਦੇ ਕੇ ਕੰਮ ਖਤਮ ਸਾਨੂੰ ਇਨਸਾਫ ਚਾਹੀਦਾ ਬਹੁਤ ਇਹਾਸਾ ਦਾਖਲਾ ਸੱਟਾ ਲੱਗਿਆ ਹਾਂਜੀ ਹਾਂਜੀ ਸਰਕਾਰੀ ਅਸਲ ਦਾਖਲਾ ਅਸਲ ਨਾਲਪੁਰ ਲੁਦੀਚ ਸੱਟਾ ਲੱਗਿਆ ਗੁੱਜੀਆਂ ਗੁੱਜੀਆਂ ਸੱਟਾਂ ਦੀ ਫੋਟੋਆਂ ਵੀ ਸਾਡੇ ਕੋਲ ਖਿੱਚੀਆਂ ਹੋਈ ਤਾਂ ਦੇ ਸਕਦੇ ਆ ਮੰਗੇ ਇਨਸਾਫ ਮਿਲਣਾ ਦੇ ਦੇ ਸਾਨੂੰ ਪੈਸੇ ਸਾਡੇ ਜਿਹੜੇ ਸਾਡੇ ਸਾਨੂੰ ਪੈਸੇ ਦਿੱਤੇ ਜਾਂ ਸਾਡਾ ਫੋਨ ਦਿੱਤਾ ਜਾਵੇ ਤੇ ਜਿਹੜੇ ਸਾਡੇ ਚੈੱਕ ਚੁੱਕ ਖੋਏ ਆ ਉਹ ਸਾਨੂੰ ਇੱਕ ਵੇ ਕੀ ਚੈੱਕ ਦੇ ਕੋਲ ਉਹਨੂੰ ਮੋੜ ਦੇਵੇ ਚੈੱਕ ਹੈਗੇ ਬਲਦੇਵ ਸਿੰਘ ਕੋ ਹੈਗੇ ਕ੍ਰਿਸ਼ਨਾ ਦੇ ਆ ਮੇਕੋ ਸੀਗੇ ਤੇ ਬਲਦੀ ਜੀ ਨੇ ਖੋਲੇ ਆ ਉਹਨੂੰ ਮੈਂ ਚਾਹ ਕਿ ਕ੍ਰਿਸ਼ਨ ਕਿੱਥੋਂ ਦਾ ਹੋਲ ਕਹਦਾ ਫੈਸਲਾ ਫੈਸਲਾ ਕਰਾ ਦੇਣਾ ਕੋਈ ਇਦਾਂ ਕਰ ਚੈੱਕ ਦੇ ਉਹਨੂੰ ਤੇ ਉਹਦਾ ਫੈਸਲਾ ਕਰਾ ਦੇਣਾ ਤੇ ਮੈਂ ਕਹਾਂ ਮੇਰੇ ਪੈਸੇ ਕਹਿੰਦਾ ਮਿੱਟੀ ਲੈ ਇਦਾਂ ਮਿੱਟੀ ਕਿਦਾ ਪੈਸੇ ਮੈਂ ਕਿਦਾਂ ਦਿੱਤੇ ਮੈਨੂੰ ਪਤਾ ਮੈਂ ਕਿਦਾਂ ਦਿੱਤੇ ਦਾ ਲੋੜੀ ਵਾਲੇ ਨਹੀਂ ਮੰਗਦਾ 20000 ਰੁਪਏ ਮੈਨੂੰ 4 ਲੱਖ ਰੁਪਏ ਘਟੋ ਘਟ ਲੈ ਚੁੱਕਾ ਸਾਡੇ ਕੋਲ ਦੋ ਜਣੇ ਆ ਦੋਨਾਂ ਕੋਲ ਮੇਰੇ ਦੀ ਮੇਰੇ ਮੈਂ ਇਹ ਮੁੰਡਾਲ ਦੇ ਮੁੰਡੇ ਕੋਲ ਲੰਦਾ ਵਾ ਚੇਤਨ ਸ਼ਰਮਾ ਕੋਲ ਇੱਕੋ ਲੈ ਲੈ ਕੇ ਦਿੱਤੇ ਬੜੇ ਪੈਸੇ ਉਹਨੂੰ ਰਹੀ ਹੁਣ ਜਦੋਂ ਮੋੜ ਦਾ ਟਾਈਮ ਆਇਆ ਤੇ ਉਹਨੇ ਆ ਕਰ ਹਰ ਕਿਸੇ ਨਾਲ ਕਈਆਂ ਬੰਦਿਆਂ ਨੂੰ ਵਹਿ ਲਿੱਤੇ ਹੋਇਆ ਸਾਰਿਆਂ ਤੋਂ ਨੇ ਇਹੀ ਪੰਗੇ ਪਾਏ ਆ ਇਦਾਂ ਹੀ ਕਰਦਾ ਵਾ ਜੀ ਮੈਨੂੰ ਸਾਨੂੰ ਇਨਸਾਫ ਚਾਹੀਦਾ ਜੀ ਦਾ ਨਾਮ ਚੇਤਾ ਸ਼ਰਮਾ ਸਰਦਾਰ ਬਲਦੇਵ ਵਾਸੀ ਆ ਮੈਂ ਕੱਲ ਆਸ਼ੂਮਰ ਚੱਡਾ ਨਾਲ ਠਾਣਾ ਸੁਲਤਾਨਪੁਰ ਲੋਧੀ ਗਿਆ ਜਿੱਥੇ ਆਸ਼ੂਮਰ ਚੱਡਾ ਨੇ ਕਿਸੇ ਤੇ ਅਫਰਦਾਜ ਕਰਵਾਨੀ ਸੀ ਉੱਥੇ ਮੌਕੇ ਤੇ ਬਲਦੇਵ ਸਿੰਘ ਏਐਲਸੀ ਮਿਲਿਆ ਜੋ ਕਿ ਸਾਨੂੰ ਆਪਣੇ ਕੁਆਰਟਰ ਵਿੱਚ ਲੈ ਗਿਆ ਕੁਆਰਟਰ ਵਿੱਚ ਲਿਆਂਦੇ ਵਿੱਚ ਬਾਅਦ ਸਾਨੂੰ ਕਹਿੰਦਾ ਕਿ ਆਸ਼ੂਮਰ ਚੱਡਾ ਨੇ ਮੈਨੂੰ ਕਹਿੰਦਾ ਕਿ ਤੁਸੀਂ 1 ਲੱਖ ਰੁਪਇਆ ਦਿਓ ਤੇ ਤੁਹਾਡਾ ਮੈਂ ਉਹਦੇ ਰਾਜ਼ਾ ਜੀ ਨਾਮ ਕਰਵਾ ਦੇਣਾ ਹਾਂ ਪਰ ਉਸ ਤੋਂ ਬਾਅਦ ਅਸੀਂ ਉਸ ਨੂੰ ਇਹ ਗੱਲ ਕਹੀ ਕਿ ਸਾਰਾ ਅਸੀਂ ਤਾਂ ਉਹਦੇ ਕੋਲ 4 ਲੱਖ ਰੁਪਏ ਕਰੀਬ ਪੈਸੇ ਲੈਣੇ ਹਨ ਉਹ ਸਾਨੂੰ ਗਲਤ ਮਤਲਬ ਸ਼ੀਲ ਹਕਤਾ ਕਰਨ ਲੱਗ ਪਿਆ ਵੀ ਪਤਾ ਨਹੀਂ ਜਿੱਦਾਂ ਨਸ਼ਾ ਖਾਦਾ ਹੋਇਆ ਸੀ ਥਾਣੇਦਾਰ ਨੇ ਉਸ ਨੂੰ ਇਹ ਨਹੀਂ ਪਤਾ ਸੀ ਮੈਂ ਕੀ ਕਰ ਰਿਹਾ ਡਿਊਟੀ ਨੇ ਵਰਦੀ ਪਾਈ ਹੋਈ ਸੀਗੀ ਸਾਡੇ ਨਾਲ ਗਲਤ ਕੰਮ ਕਰਨ ਲੱਗ ਪਿਆ ਸਾਨੂੰ ਕਹਿੰਦਾ ਕੱਪੜੇ ਲਾਓ ਵੇ ਇਦਾਂ ਕਰੋ ਓਦਾਂ ਕਰੋ ਪਰ ਅਸੀਂ ਉਹਨੂੰ ਕਿਹਾ ਸਾਰਾ ਤੁਸੀਂ ਆਹ ਕਿਹੜਾ ਕੰਮ ਕਰ ਰਹੇ ਹੋ ਉਸ ਤੋਂ ਬਾਅਦ ਨਸ਼ੇ ਦਾ ਇੰਨਾ ਦੇ ਭੂਸਵਾਰ ਸੀਗਾ ਉਸ ਨੂੰ ਕੋਲ ਆਈ ਉਸ ਤੋਂ ਬਾਅਦ ਬਾਹਰ ਆਇਆ ਸਾਨੂੰ ਲੈ ਕੇ ਬਾਹਰ ਹੋਣ ਤੋਂ ਬਾਅ ਬਾਤ ਸਾਨੂੰ ਉਥੇ ਜਿੱਥੇ ਐਸਚਓ ਸਾਹਿਬ ਦਾ ਮਤਲਬ ਬਣਿਆ ਹੋਇਆ ਵਾ ਦਫਤਰ ਉਥੇ ਲੈ ਕੇ ਗਿਆ ਉਥੇ ਲਿਆਂ ਤਾਂ ਬਾਅਦ ਸਾਨੂੰ ਕਹਿੰਦਾ ਤੁਸੀਂ ਤੇ ਅੰਦਰ ਚੱਲੋ ਧੱਕੇ ਮਾਰ ਕੇ ਹੁੜਕੇ ਉਥੇ ਸਾਨੂੰ ਕੁੱਟਿਆ ਉਥੇ ਕੁੱਟਣ ਤੋਂ ਬਾਅਦ ਫੇ ਹਵਾਲਾ ਦਿੱਤਾ ਹਵਾਲਾ ਦੇ ਬਾਅਦ ਵੀ ਸਾਨੂੰ ਗਾਲੀ ਕਲੋਚ ਕਰਦਾ ਰਿਹਾ ਕੁੱਟਦਾ ਮਾਰ ਰਿਹਾ ਉਸ ਤੋਂ ਬਾਅਦ ਸਾਨੂੰ ਜਦੋਂ ਸ਼ਾਮ ਨੂੰ ਛੱਡਿਆ ਅਸੀਂ ਤਾਂ ਮਰਨ ਤੇ ਮਤਲਬ ਕਿ ਮਰਨ ਤੱਕ ਕਿ ਐਸੀ ਵਹਿਦੇ ਵਿੱਚ ਛਾਲ ਮਾਰ ਲਈ ਫਿਰ ਅਸੀਂ ਸੋਚਿਆ ਕਿ ਸਾਡੇ ਪਰਿਵਾਰ ਆ ਪਰਿਵਾਰ ਤਾਂ ਕੌਣ ਰੱਖੀ ਹੋਊਗਾ ਅਸੀਂ ਇਹ ਗੱਲ ਸੋਚੀਦਾ ਕਾਰਵਾਈ ਹੋਣੀ ਚਾਹੀਦੀ ਹੈ ਇਸ ਥਾਲੇਦਾਰ ਤੇ ਇਹਨੇ ਬਹੁਤ ਸਰੀਰਕ ਹਰਕਤ ਦੀ ਮੰਗ ਕੀਤੀ ਉਲਟੀ ਛੱਡ ਕੇ ਸਾਨੂੰ ਕਹਿੰਦਾ ਕਿ ਸੁਲਤਾਨਪੁਰ ਛੱਡ ਜੋ ਨਹੀਂ ਤੇ ਤੜਤੇ ਵਿੱਚ ਇਦਾਂ ਦਾ ਪਰਚਾ ਦਊਂਗਾ ساری ਜ਼ਿੰਦਗੀ ਤੁਸੀਂ ਜੇਲ੍ਹ ਚੋਂ ਨਹੀਂ ਬਾਹਰ ਆ ਸਕਦੇ ਕਿਰਪਾ ਕਰਕੇ ਮੈਂ ਡੀਐਸਪੀ ਸਾਹਿਬ ਅੱਗੇ ਡੀਜੀਪੀ ਸਾਹਿਬ ਕੋਲ ਬੇਨਤੀ ਕਰਦਾ ਵਾਂ ਇਸ ਥਾਣੇਦਾਰ ਤੇ ਕਾਰਵਾਈ ਕੀਤੀ ਜਾਵੇ ਤੇ ਇਸ ਤੇ ਜੋ ਵੀ ਸਾਰੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਮੈਨੂੰ ਸਾਬਿਤ ਦਿੱਤਾ ਜਾਵੇ ਜੋ ਕੀ ਪੈਸੇ ਸਾਡੇ ਬੰਦੇ ਆ ਸਾਨੂੰ ਦਵਾਈ ਜਾਣਾ ਹਾਂਜੀ ਭਾਜੀ ਤੁਹਾਡੇ ਤੇ ਦੋਸ਼ ਲੱਗੇ ਆ ਕੀ ਕਹਿਣਾ ਚਾਹੁੰਦੇ ਆ ਕੋਈ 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 ਜੀ ਕੋਈ ਗੱਲ ਨਹੀਂ ਹੋਈ ਨਾ ਕੋਈ ਗੱਲ ਹੋਈ ਇਹਨਾਂ ਨੇ ਕੋਈ ਸਰਕਾਰੀ ਮੁਲਾਇਮ ਨੂੰ ਆਉਂ ਡੂਡੀ ਕੁੱਟਿਆ ਉਹਦੇ ਵਿੱਚ ਰਾਜੀ ਨਾਮ ਦਾ ਟਾਈਮ ਲੱਗ ਗਿਆ ਮੇਰੇ ਕੋਲ ਕੱਲ ਕੱਲ ਤੱਕ ਰਾਜੀ ਨਾਮ ਕਰਕੇ ਤੁਹਾਨੂੰ ਰਾਜੀ ਨਾਮ ਦੇਵਾਂਗੇ ਨਾ ਦਾ ਮੁੜ ਕੇ ਰਾਜੀ ਨਾਮ ਲੱਗੇ ਨੇ ਕੋਈ ਗੱਲ ਨਹੀਂ ਹੋਈ ਜੀ ਨਾ ਕੋਈ ਗੱਲ ਨਾਲ ਮਤਲਬ ਇਹ ਜੀ ਵੀਰਾਂ ਨੂੰ ਕਿਹਾ ਵੀ ਉਹਨਾਂ ਨੂੰ ਰਾਜੀ ਨਾਮ ਕਰ ਲੋ ਇਹ ਦਰਖਾਸਤ ਲੈ ਕੇ ਉਹਦੇ ਖਰਾਬ ਇਹਨਾਂ ਦੇ ਗਲਾਜ਼ ਮਰ 4% ਨੇ ਇਹਨਾਂ ਨੂੰ ਵੀ ਰਾਜੀ ਨਾਮ ਕਰ ਲੋ ਰਾਜੀ ਨਾਮ ਦਾ ਲਿਖਤੀ ਕਾਗਜ਼ ਲੈ ਕੇ ਨਹੀਂ ਰਾਜੀ ਨਾਮ ਕਰਨੀ ਕੋਈ ਇਹ ਜੀ ਸੋਚਣ ਵਾਲੀ ਗੱਲ ਜੋ ਕੋਈ ਕੋਈ ਗੱਲ ਨਹੀਂ ਜੀ ਤੁਸੀਂ ਜਾਂਚ ਲਈ ਤਿਆਰ ਹੋ ਬਿਲਕੁਲ ਤਿਆਰ ਹਾਂ ਜਿੱਤੇ ਮ